ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਭ ਦਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬੀ ਲੈਂਗੁਏਜ ਦਾ ਜੋ ਟੈਸਟ ਹੁੰਦਾ ਹੈ, ਉਸ ਦਾ ਜਿਹੜਾ ਪੈਟਰਨ ਹੈ, ਉਹ ਡਿਸਕਸ ਕਰਨ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ PSPCL ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਆਊਟ ਹੋਇਆ, ਉਹ ਦੇਖ ਲਿਆ ਹੋਏਗਾ। PSPCL ਦੇ ਵਿੱਚ ਜਿਹੜੀਆਂ ALM ਦੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਨਿਕਲਿਆ, 2500 ਅਸਾਮੀਆਂ ਦਾ ਨੋਟੀਫਿਕੇਸ਼ਨ ਨਿਕਲਿਆ। ਇਸ ਦੇ ਵਿੱਚ ਦੋ ਟਾਈਪ ਦਾ ਟੈਸਟ ਹੋਏਗਾ, ਇੱਕ ਪਾਰਟ 1 ਤਾਂ ਇੱਕ ਪਾਰਟ 2। ਜਿਹੜਾ ਪਾਰਟ 1 ਹੈ, ਉਹ ਤੁਹਾਡਾ ਹੋਏਗਾ ਜੀ 50 ਨੰਬਰ ਦਾ ਔਰ ਜਿਸ ਦੇ ਵਿੱਚ ਪੰਜਾਬੀ ਲੈਂਗੁਏਜ ਦਾ ਟੈਸਟ ਲਿਆ ਜਾਏਗਾ, ਪੰਜਾਬੀ ਲੈਂਗੁਏਜ ਦਾ, ਜਿਹਦੇ ਵਿੱਚ ਤੁਹਾਨੂੰ ਘੱਟੋ ਘੱਟ 50% ਨੰਬਰ ਜਿਹੜੇ ਹੈ ਲੈਣੇ ਜ਼ਰੂਰੀ ਹਨ, ਯਾਨੀ ਕਿ 50 ਦੇ ਵਿੱਚੋਂ 25 ਨੰਬਰ ਤੁਹਾਨੂੰ ਲੈਣੇ ਜ਼ਰੂਰੀ ਹਨ। ਜਿਹੜੇ ਸਟੂਡੈਂਟ ਜਾਂ ਜਿਹੜੇ ਕੈਂਡੀਡੇਟ ਪਾਰਟ 1 ਪੇਪਰ ਨੂੰ ਕੁਆਲੀਫਾਈ ਕਰਨਗੇ, ਇਹ ਸਿਰਫ ਤੁਸੀਂ ਕੁਆਲੀਫਾਈ ਕਰਨ ਵਾਸਤੇ ਟੈਸਟ ਹੋਣਾ ਹੈ। ਜਿਹੜੇ ਕੈਂਡੀਡੇਟ ਟੈਸਟ 1 ਨੂੰ ਕੁਆਲੀਫਾਈ ਕਰਨਗੇ ਤੇ ਉਹਨਾਂ ਦਾ ਟੈਸਟ 2 ਹੋਵੇਗਾ, ਜਿਸ ਦੇ ਵਿੱਚ 50 ਨੰਬਰ ਦਾ ਤੁਹਾਡਾ ਟੈਕਨੀਕਲ ਆਣਾ ਹੈ, 20 ਨੰਬਰ ਦੀ ਤੁਹਾਡੀ ਪੰਜਾਬੀ ਆਣੀ ਹੈ, 10 ਨੰਬਰ ਦੀ ਤੁਹਾਡੀ ਰੀਜ਼ਨਿੰਗ ਆਣੀ ਹੈ, 10 ਨੰਬਰ ਦਾ ਤੁਹਾਡਾ ਮੈਥ ਆਣਾ ਹੈ, 10 ਨੰਬਰ ਦਾ ਤੁਹਾਡਾ GK ਆਣਾ, ਯਾਨੀ ਕਿ 100 ਨੰਬਰ ਦਾ ਪੇਪਰ ਹੋਣਾ ਹੈ। ਲੇਕਿਨ ਸਭ ਤੋਂ ਜ਼ਰੂਰੀ ਪਾਰਟ ਆ ਗਿਆ ਕਿ ਇਸ ਵਾਰ ਇਹਨਾਂ ਨੇ ਜਿਹੜਾ ਕਿ ਪੰਜਾਬੀ ਲੈਂਗੁਏਜ ਦਾ ਜਿਹੜਾ ਟੈਸਟ ਹੈ, ਉਹ ਕੰਪਲਸਰੀ ਕਰ ਦਿੱਤਾ ਹੈ। ਲਾਸਟ ਟਾਈਮ ਜਿਹੜਾ ਇਹ ਟੈਸਟ ਨਹੀਂ ਸੀ ਲਿਆ ਗਿਆ। ਤੋ ਬਹੁਤ ਸਾਰੇ ਕੈਂਡੀਡੇਟ ਦੀ ਇਨਕੁਆਇਰੀ ਹੈ ਕਿ ਜਿਹੜਾ ਪੰਜਾਬੀ ਲੈਂਗੁਏਜ ਦਾ ਟੈਸਟ ਆਣਾ ਹੈ, ਇਹਦਾ ਪੈਟਰਨ ਕਿਸ ਤਰ੍ਹਾਂ ਦਾ ਹੋਣਾ ਹੈ ਔਰ ਕਿਸ ਤਰ੍ਹਾਂ ਦਾ ਜਿਹੜਾ ਪੇਪਰ ਹੁੰਦਾ ਹੈ, ਸਾਨੂੰ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਪੜ੍ਹਨੀ ਪਏਗੀ ਇਸ ਟੈਸਟ ਲਈ। ਤੇ ਅੱਜ ਦੀ ਇਸ ਵੀਡੀਓ ਵਿੱਚ ਇਹ ਸਾਰੇ ਹੀ ਪੁਆਇੰਟ ਡਿਸਕਸ ਕਰਾਂਗੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਹਰ ਇਨਫੋਰਮੇਟਿਵ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਤਾਂ ਇਹ ਜਿਹੜਾ ਐਗਜ਼ਾਮ ਹੈ ਤੁਹਾਡਾ 50 ਨੰਬਰ ਦਾ ਐਗਜ਼ਾਮ ਹੋਏਗਾ, ਜਿਸ ਦਾ ਜੋ ਟਾਈਮ ਹੈ 1 ਘੰਟੇ ਦਾ ਟਾਈਮ ਹੋਏਗਾ ਔਰ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋਵੇਗੀ। ਉਸ ਤੋਂ ਬਾਅਦ ਇੱਥੋਂ ਤੁਹਾਡਾ ਪੇਪਰ ਸ਼ੁਰੂ ਹੋ ਜਾਏਗਾ। ਸਭ ਤੋਂ ਪਹਿਲਾ ਪਾਰਟ ਦੇਖੋ, ਇਸ ਦੇ ਵਿੱਚ ਕੀ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਪੈਰਾਗ੍ਰਾਫ ਦਿੱਤਾ ਗਿਆ ਔਰ ਇਸ ਪੈਰਾਗ੍ਰਾਫ ਨੂੰ ਪੜ੍ਹ ਕੇ ਤੁਸੀਂ ਪ੍ਰਸ਼ਨ ਨੰਬਰ 1 ਤੋਂ ਲੈ ਕੇ 5 ਤੱਕ ਇਹਨਾਂ ਦੇ ਆਨਸਰ ਦੇਣੇ ਆ। ਜਿਵੇਂ ਕਿ ਇਹ ਪੈਰਾ ਕਿ 20 ਕੁ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ 7 ਕੁ ਵਰ੍ਹੇ ਦਾ ਸੀ ਤੇ ਮੇਰੀ ਵੱਡੀ ਭੈਣ 11 ਵਰ੍ਹੇ ਦੀ। ਸਾਡਾ ਖੇਤ ਘਰੋਂ ਮੀਲ ਕੁ ਦੀ ਵਿੱਥ ਤੇ ਸੀ ਤੇ ਅੱਧ ਵਿਚਕਾਰੋਂ ਇੱਕ ਜਰਨੈਲੀ ਸੜਕ ਲੰਘਦੀ ਸੀ, ਜਿਸ ਵਿੱਚੋਂ ਜਾਂਗਲੀਆਂ, ਪਠਾਨਾਂ, ਰਾਸ਼ੀਆਂ ਤੇ ਹੋਰ ਪਰਦੇਸੀਆਂ ਦਾ ਕਾਫੀ ਲਾਂਘਾ ਸੀ। ਇਹ ਪੈਰਾ ਤੁਸੀਂ ਪੜ੍ਹ ਸਕਦੇ ਹੋ। ਅਗਰ ਅਸੀਂ ਪੂਰਾ ਪੈਰਾ ਪੜ੍ਹਾਂਗੇ ਤਾਂ ਥੋੜ੍ਹੀ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ ਔਰ ਇਸ ਪੈਰੇ ਤੋਂ ਹੀ ਤੁਸੀਂ ਇਹ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਜਿਵੇਂ ਕਿ ਪਹਿਲਾ ਪ੍ਰਸ਼ਨ ਹੈ ਕਿ ਲੇਖਕ ਕਿੰਨੇ ਕੁ ਵਰ੍ਹੇ ਪਹਿਲਾਂ ਦੀ ਗੱਲ ਕਰਦਾ ਹੈ? ਪਹਿਲੀ ਹੀ ਲਾਈਨ ਦੇ ਵਿੱਚ ਆਨਸਰ ਹੈ ਇਸਦਾ ਕਿ ਲੇਖਕ ਕਿੰਨੇ ਕੁ ਵਰ੍ਹੇ ਪਹਿਲਾਂ ਦੀ ਗੱਲ ਕਰਦਾ ਸੀ, ਤੇ ਇਹ ਆਪਸ਼ਨ ਆ ਗਿਆ ਸਾਡੇ ਕੋਲ ਜੀ ਸੈਕੰਡ, 20 ਕੁ ਵਰ੍ਹੇ। ਇਹ ਦੇਖੋ, ਪਹਿਲੀ ਲਾਈਨ ਦੇ ਵਿੱਚ ਇਸ ਦਾ ਆਨਸਰ ਹੈ। ਉਸ ਤੋਂ ਬਾਅਦ ਕੁਐਸਚਨ ਨੰਬਰ ਸੈਕੰਡ ਆ ਗਿਆ, ਜਿਸ ਦੇ ਵਿੱਚ ਹੈ ਕਿ ਜਰਨੈਲੀ ਸੜਕਾਂ ਤੋਂ ਕਿੰਨਾਂ ਦਾ ਲਾਂਘਾ ਸੀ? ਇਹ ਆਪਸ਼ਨ ਸੈਕੰਡ ਆ ਜਾਏਗੀ, ਉਪਰੋਕਤ ਸਾਰੇ ਇਸ ਦਾ ਆਨਸਰ ਆ ਜਾਏਗਾ। ਕੁਐਸਚਨ ਨੰਬਰ 3 ਹੈ, ਜਿਸ ਦੇ ਵਿੱਚ ਹੈ ਕਿ ਲੇਖਕ ਨੂੰ ਘਰੋਂ ਕਿਹੋ ਜਿਹੀ ਸਿੱਖਿਆ ਮਿਲ ਰਹੀ ਸੀ? ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਧਾਰਮਿਕ। ਉਸ ਤੋਂ ਬਾਅਦ ਲੇਖਕ ਕਿਸ ਕੰਮ ਨੂੰ ਨਰਕ ਦੇ ਬਰਾਬਰ ਸਮਝਦਾ ਸੀ? ਤੇ ਇਸ ਦਾ ਆਨਸਰ ਆ ਜਾਏਗਾ ਜੀ ਸੈਕੰਡ, ਮਦਰਸੇ ਨੂੰ। ਕੁਐਸਚਨ ਨੰਬਰ 5 ਹੈ, ਲੇਖਕ ਅਤੇ ਉਸ ਦੀ ਭੈਣ ਨੂੰ ਹਰ ਰੋਜ਼ ਖੇਤ ਕਿਉਂ ਜਾਣਾ ਪੈਂਦਾ ਸੀ? ਤੇ ਇਸ ਦਾ ਜੋ ਰਾਈਟ ਆਨਸਰ ਹੈ, ਆਪਸ਼ਨ ਐੜਾ ਆ ਗਿਆ ਜੀ, ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਦੇ ਲਈ। ਉਸ ਤੋਂ ਬਾਅਦ ਫਿਰ ਆ ਗਿਆ ਜੀ ਸੈਕੰਡ ਪੈਰਾ, ਇਸ ਨੂੰ ਵੀ ਤੁਸੀਂ ਪੜ੍ਹਨਾ ਹੈ। ਤਾਂ ਇਸ ਨੂੰ ਪੜ੍ਹ ਕੇ ਪ੍ਰਸ਼ਨ ਨੰਬਰ 6 ਤੋਂ ਲੈ ਕੇ 10 ਤੱਕ ਪ੍ਰਸ਼ਨ ਦੇ ਜਿਹੜੇ ਉੱਤਰ ਹੈ, ਤੁਸੀਂ ਇਹ ਪੈਰਾਗ੍ਰਾਫ ਵਿੱਚੋਂ ਹੀ ਦੇਣੇ ਆ। ਜਿਵੇਂ ਇਹ ਪੈਰਾ ਲਿਖਿਆ ਕਿ ਬਾਬਾ ਫਰੀਦ ਜੀ ਪੰਜਾਬ ਦੇ ਇੱਕ ਪ੍ਰਸਿੱਧ ਸੂਫੀ ਸੰਤ ਹੋਏ ਹਨ ਤੇ ਆਪ ਜੀ ਦਾ ਜਨਮ ਰਮਜ਼ਾਨ 569 ਹਿਜਰੀ ਮੁਤਾਬਿਕ 1173 ਈਸਵੀ ਵਿੱਚ ਜ਼ਿਲ੍ਹਾ ਮੁਲਤਾਨ ਦੇ ਇੱਕ ਸਧਾਰਨ ਜਿਹੇ 11 ਭਾਵ ਪਿੰਡ ਕੋਤਵਾਲ ਵਿੱਚ ਹੋਇਆ ਤੇ ਆਪ ਦੇ ਪਿਤਾ ਸ਼ੇਖ ਜਮਾਲੁਦੀਨ ਸੁਲੇਮਾਨ ਸੁਲਤਾਨ ਮੁਹੰਮਦ ਗਜ਼ਨਵੀ ਦੇ ਭਣੇਵੇਂ ਸਨ। ਤੋ ਇਹ ਪੈਰਾ ਤੁਸੀਂ ਪੜ੍ਹਨਾ ਹੈ ਔਰ ਇਸ ਦੇ ਆਨਸਰ, ਕੁਐਸਚਨ ਨੰਬਰ 6 ਹੈ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਸ ਦੇ ਤੁਸੀਂ ਆਨਸਰ ਦੇ ਸਕਦੇ ਹੋ। ਪਹਿਲਾ ਕੁਐਸਚਨ ਹੈ ਕਿ ਬਾਬਾ ਫਰੀਦ ਜੀ ਕਿਸ ਵਿਚਾਰਧਾਰਾ ਦੇ ਸਨ? ਤੇ ਆ ਗਿਆ ਜੀ ਆਪਸ਼ਨ ਫਸਟ ਆ ਗਿਆ ਜੀ ਸੂਫੀ। ਕੁਐਸਚਨ ਨੰਬਰ 7 ਹੈ, ਜਿਸ ਦੇ ਵਿੱਚ ਬਾਬਾ ਫਰੀਦ ਜੀ ਦੇ ਪਿਤਾ ਜੀ ਦਾ ਨਾਂ, ਇਹ ਅਸੀਂ ਹੁਣੇ ਹੀ ਪੈਰੇ ਵਿੱਚ ਪੜ੍ਹਿਆ, ਆਪਸ਼ਨ ਸੈਕੰਡ, ਆਪਸ਼ਨ ਸੈਕੰਡ ਕਰ ਲਓ। ਕੁਐਸਚਨ ਨੰਬਰ 8 ਹੈ, ਜਿਸ ਦੇ ਵਿੱਚ ਹੈ ਕਿ ਗੰਜੇ ਸ਼ੱਕਰ ਤੋਂ ਕੀ ਭਾਵ ਹੈ? ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਮਿਠਾਸ ਦਾ ਖਜ਼ਾਨਾ। ਇਸ ਦਾ ਆਨਸਰ ਆ ਗਿਆ ਮਿਠਾਸ ਦਾ ਖਜ਼ਾਨਾ, ਆਪਸ਼ਨ ਈੜੀ। ਕੁਐਸਚਨ ਨੰਬਰ 9 ਹੈ ਕਿ ਬਾਬਾ ਫਰੀਦ ਜੀ ਦੀ ਬਾਣੀ ਵਿੱਚ ਕਿਹੜੇ ਭਾਵ ਸਮੋਏ ਹੋਏ ਹਨ? ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਉਪਰੋਕਤ ਸਾਰੇ ਹੀ, ਰੱਬੀ ਪ੍ਰੇਮ, ਬਿਰਹਾ ਤੇ ਤਿਆਗ ਅਤੇ ਸੰਜਮ। ਕੁਐਸਚਨ ਨੰਬਰ 10 ਹੈ, ਜਿਸ ਦੇ ਵਿੱਚ ਹੈ ਕਿ ਬਾਬਾ ਫਰੀਦ ਜੀ ਨੂੰ ਕੌਣ ਆਪਣਾ ਸਮਝਦੇ ਹਨ? ਹਿੰਦੂ, ਮੁਸਲਿਮ, ਸਿੱਖ, ਉਪਰੋਕਤ ਸਾਰੇ ਹੀ। ਇਹ ਇਹਨਾਂ ਦਾ ਆਨਸਰ ਆ ਗਿਆ। ਉਸ ਤੋਂ ਬਾਅਦ ਕੁਐਸਚਨ ਆ ਗਏ ਜੀ, ਦੇਖੋ 10 ਕੁਐਸਚਨ ਜਿਹੜੇ ਤੁਹਾਨੂੰ ਪੈਰਾਗ੍ਰਾਫ ਦੇ ਵਿੱਚੋਂ ਹੀ ਆਣੇ ਆ, ਤੋ 10 ਕੁਐਸਚਨ ਤੁਹਾਡੇ ਹੋ ਗਏ। ਉਸ ਤੋਂ ਬਾਅਦ ਹੈ ਜੀ ਕੁਐਸਚਨ ਨੰਬਰ 11, ਜਿਸ ਦੇ ਵਿੱਚ ਛੋਟੇ ਛੋਟੇ ਸਿੰਪਲ ਕੁਐਸਚਨ ਪੁੱਛੇ ਗਏ ਹੈ। ਕੁਐਸਚਨ ਨੰਬਰ 11 ਦੇ ਵਿੱਚ ਹੈ ਕਿ ਕੁਐਸਚਨ ਨੰਬਰ 11, ਜਿਸ ਦੇ ਵਿੱਚ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਹਨ? ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਜੀ ਪੰਜਵੇਂ ਗੁਰੂ। ਕੁਐਸਚਨ ਨੰਬਰ 12 ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਲਿਖਣ ਦਾ ਕੰਮ ਕਿਸ ਕੋਲੋਂ ਕਰਵਾਇਆ? ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਭਾਈ ਗੁਰਦਾਸ ਜੀ ਕੋਲੋਂ। ਉਸ ਤੋਂ ਬਾਅਦ ਨੈਕਸਟ ਕੁਐਸਚਨ ਆ ਗਿਆ ਕੁਐਸਚਨ ਨੰਬਰ 12। ਉਸ ਤੋਂ ਬਾਅਦ ਇੱਧਰ ਆ ਗਿਆ ਕੁਐਸਚਨ ਨੰਬਰ 13, ਜਿਸ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਇਸ ਦਾ ਰਾਈਟ ਆਨਸਰ ਆ ਗਿਆ ਜੀ 1469 ਈਸਵੀ ਵਿੱਚ। ਜਨ ਗਣ ਮਨ ਦੇ ਲੇਖਕ ਕੌਣ ਸਨ? ਆਪਸ਼ਨ ਫਸਟ ਆ ਗਿਆ ਜੀ ਰਵਿੰਦਰਨਾਥ ਟੈਗੋਰ, ਇਹਨਾਂ ਦਾ ਰਾਈਟ ਆਨਸਰ ਆ ਗਿਆ। ਉਸ ਤੋਂ ਬਾਅਦ ਆ ਗਿਆ ਜੀ ਕੁਐਸਚਨ ਨੰਬਰ ਸਾਡੇ ਕੋਲ 15, ਜਿਸ ਦੇ ਵਿੱਚ ਹੈ ਕਿ ਭਾਰਤ ਵਿੱਚ ਕਿਹੜੇ ਤਿਉਹਾਰ ਪ੍ਰਚਲਿਤ ਹਨ? ਤਾਂ ਦੀਵਾਲੀ, ਦੁਸ਼ਹਿਰਾ, ਹੋਲੀ, ਉਪਰੋਕਤ ਸਾਰੇ ਹੀ ਤਿਉਹਾਰ ਜਿਹੜੇ ਪ੍ਰਚਲਿਤ ਹਨ। ਉਸ ਤੋਂ ਬਾਅਦ ਹੈ ਕਿ ਲੋਹੜੀ ਦਾ ਤਿਉਹਾਰ ਦੇਸੀ ਮਹੀਨੇ ਮਨਾਇਆ ਜਾਂਦਾ ਹੈ, ਤੇ ਇਸ ਦਾ ਆਨਸਰ ਆ ਜਾਏਗਾ ਜੀ ਪੋਹ ਦੇ ਮਹੀਨੇ 'ਚ। ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ ਕਿ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਜਿਹੜਾ ਬੋਧ ਕਰਨ ਵਾਲੇ ਸ਼ਬਦ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਤੇ ਇਹ ਆ ਜਾਏਗਾ ਸਾਡੇ ਕੋਲ ਜੀ ਨਾਂਵ। ਨੈਕਸਟ ਕੁਐਸਚਨ ਹੈ ਕਿ ਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਪੰਜ। ਉਸ ਤੋਂ ਬਾਅਦ ਕੁਐਸਚਨ ਨੰਬਰ 19 ਹੈ ਕਿ ਕਿਸੇ ਭਾਵ, ਗੁਣ ਜਾਂ ਹਾਲਤ ਦਾ ਬੋਧ ਕਰਵਾਉਣ ਵਾਲੇ ਜਿਹੜੇ ਸ਼ਬਦ ਹੈ ਉਹ ਹੁੰਦੇ ਹਨ, ਤੇ ਇਹਨਾਂ ਦਾ ਰਾਈਟ ਆਨਸਰ ਆ ਜਾਏਗਾ ਜੀ ਭਾਵਵਾਚਕ। ਕੁਐਸਚਨ ਨੰਬਰ 20 ਹੈ, ਜਿਸ ਦੇ ਵਿੱਚ ਕਿ ਹੇਠ ਲਿਖਿਆਂ ਵਿੱਚੋਂ ਨਾਂਵ ਸ਼ਬਦ ਕਿਹੜਾ ਹੈ? ਗੁਰੂ ਅਰਜਨ ਦੇਵ ਜੀ, ਸੱਚ, ਊੜਾ ਤੇ ਐੜਾ ਦੋਵੇਂ ਹੀ ਜਾਂ ਆਪ। ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਆਪਸ਼ਨ ਥਰਡ, ਇਸ ਦਾ ਰਾਈਟ ਆਨਸਰ ਆ ਜਾਏਗਾ। ਕੁਐਸਚਨ ਨੰਬਰ 19, ਉਸ ਤੋਂ ਬਾਅਦ ਆ ਗਿਆ ਕੁਐਸਚਨ ਨੰਬਰ 20 ਵੀ ਹੋ ਗਿਆ ਸਾਡੇ ਕੋਲ। ਉਸ ਤੋਂ ਬਾਅਦ ਆ ਗਿਆ ਜੀ ਕੁਐਸਚਨ ਨੰਬਰ 21, ਜਿਸ ਦੇ ਵਿੱਚ ਹੈ ਕਿ ਪੁਰਖਵਾਚਕ ਪੜਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਤੇ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਜੀ ਤਿੰਨ ਪ੍ਰਕਾਰ ਦੇ ਹੁੰਦੇ ਹਨ। ਕੁਐਸਚਨ ਨੰਬਰ 22 ਹੈ, ਜਿਸ ਦੇ ਵਿੱਚ ਹੈ ਕਿ ਜੋੜਨੀ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਤੇ ਆਪਸ਼ਨ ਫਸਟ ਜਿਹੜਾ ਇਸ ਦਾ ਰਾਈਟ ਆਨਸਰ ਆ ਜਾਏਗਾ। ਕੁਐਸਚਨ ਨੰਬਰ 23 ਹੈ, ਜਿਸ ਦੇ ਵਿੱਚ ਹੈ ਕਿ ਸਧਾਰਨ ਵਾਕ ਦੇ ਅੰਤ ਤੇ ਕਿਹੜਾ ਜਿਹੜਾ ਵਿਸ਼ਰਾਮ ਚਿੰਨ੍ਹ ਜਿਹੜਾ ਅਸੀਂ ਯੂਜ਼ ਕਰਦੇ ਹਾਂ? ਤੇ ਇਸ ਦਾ ਜਿਹੜਾ ਰਾਈਟ ਆਨਸਰ ਹੈ ਉਹ ਆ ਜਾਏਗਾ ਜੀ ਆਪਸ਼ਨ ਥਰਡ ਈੜੀ। ਉਸ ਤੋਂ ਬਾਅਦ ਕੁਐਸਚਨ ਨੰਬਰ 24 ਆ ਗਿਆ, ਜਿਸ ਦਾ ਕੁਐਸਚਨ ਹੈ ਕਿ ਥਰ ਥਰ ਕੰਬਣਾ ਮੁਹਾਵਰੇ ਦਾ ਜਿਹੜਾ ਸਹੀ ਅਰਥ ਚੁਣੋ। ਤੇ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਜੀ ਬਹੁਤ ਡਰਨਾ। ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਬਹੁਤ ਡਰਨਾ, ਇਸ ਦਾ ਰਾਈਟ ਆਨਸਰ ਹੈ। ਉਸ ਤੋਂ ਬਾਅਦ ਆ ਗਿਆ ਕੁਐਸਚਨ ਨੰਬਰ 25, ਜਿਸ ਦੇ ਵਿੱਚ ਹੈ ਨੱਕ ਰਗੜਨਾ ਜਿਹੜਾ ਮੁਹਾਵਰੇ ਦਾ ਸਹੀ ਅਰਥ ਹੈ ਉਹ ਆ ਜਾਏਗਾ ਜੀ ਤਰਲੇ ਮਾਰਨਾ, ਇਸ ਦਾ ਰਾਈਟ ਆਨਸਰ ਆ ਗਿਆ। ਉਸ ਤੋਂ ਬਾਅਦ ਕੁਐਸਚਨ ਨੰਬਰ 26 ਤੇ ਆ ਗਏ ਅਸੀਂ।
ਕੁਐਸਚਨ ਨੰਬਰ 26 ਹੈ, ਜਿਸ ਦੇ ਵਿੱਚ ਹੈ ਕਿ ਕਿਸੇ ਕੰਮ ਦਾ ਕਰਨਾ ਜਾਂ ਹੋਣਾ ਕਾਲ ਸਹਿਤ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਾਂ? ਇਸ ਦਾ ਰਾਈਟ ਆਨਸਰ ਆ ਜਾਏਗਾ, ਜਿਹਨੂੰ ਕਹਿੰਦੇ ਹਾਂ ਜੀ ਅਸੀਂ ਕਿਰਿਆ। ਅਸੀਂ ਕੱਲ੍ਹ ਮੇਲੇ ਗਏ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਇਸ ਦਾ ਜੋ ਰਾਈਟ ਆਨਸਰ ਹੈ ਜੀ, ਗਏ। ਨੈਕਸਟ ਕੁਐਸਚਨ ਹੈ, ਕੁਐਸਚਨ ਨੰਬਰ 28 ਹੈ, ਜਿਸ ਦੇ ਵਿੱਚ ਹੈ ਕਿ ਸ਼ੇਖ ਫਰੀਦ ਜੀ ਨੇ ਸਾਰੇ ਮਨੁੱਖਾਂ ਨੂੰ ਪ੍ਰੇਮ ਪਿਆਰ ਦਾ ਸਬਕ ਸਿਖਾਇਆ ਤੇ ਵਾਕ ਵਿੱਚੋਂ ਕਿਰਿਆ ਸ਼ਬਦ ਚੁਣੋ। ਤੇ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਜੀ, ਸਿਖਾਇਆ। ਗੀਤਾ ਸਿਆਣੀ ਕੁੜੀ ਹੈ ਵਾਕ ਵਿੱਚੋਂ ਵਿਸ਼ੇਸ਼ਣ ਚੁਣੋ ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ, ਸਿਆਣੀ। ਨੈਕਸਟ ਕੁਐਸਚਨ ਨੰਬਰ 30 ਹੈ, ਜਿਸ ਦੇ ਵਿੱਚ ਹੈ ਕਿ ਪੈਰਾਂ ਹੇਠੋਂ ਜ਼ਮੀਨ ਖਿਸਕਣਾ ਮੁਹਾਵਰੇ ਦਾ ਜਿਹੜਾ ਅਰਥ ਹੈ ਉਹ ਦੱਸੋ ਕੀ ਹੋਏਗਾ? ਤੇ ਇਸ ਦਾ ਰਾਈਟ ਆਨਸਰ ਹੈ ਕਿ ਬੜਾ ਘਬਰਾ ਜਾਣਾ। ਉਸ ਤੋਂ ਬਾਅਦ ਕੁਐਸਚਨ ਨੰਬਰ 31 ਆ ਗਿਆ, ਜਿਸ ਦੇ ਵਿੱਚ ਹੈ ਕਿ ਫੁੱਲੇ ਨਾ ਸਮਾਣਾ ਮੁਹਾਵਰੇ ਦਾ ਜਿਹੜਾ ਸਹੀ ਅਰਥ ਹੈ ਉਹ ਦੱਸੋ, ਯਾਨੀ ਕਿ ਬਹੁਤ ਖੁਸ਼ ਹੋਣਾ, ਫੁੱਲੇ ਨਾ ਸਮਾਣਾ। ਉਸ ਤੋਂ ਬਾਅਦ ਕੁਐਸਚਨ ਨੰਬਰ 32 ਹੈ ਕਿ ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਦੇ ਲਈ ਵਰਤਿਆ ਜਾਂਦਾ ਹੈ? ਤੇ ਇਸ ਦਾ ਆਪਸ਼ਨ ਆ ਜਾਏਗਾ ਜੀ ਸੈਕੰਡ, ਜਿਹੜਾ ਗੱਲਾਂ ਬਹੁਤ ਕਰੇ ਪਰ ਕੰਮ ਕੋਈ ਨਾ ਕਰ ਸਕੇ, ਆਪਸ਼ਨ ਸੈਕੰਡ। ਉਸ ਤੋਂ ਬਾਅਦ ਕੁਐਸਚਨ ਨੰਬਰ 33 ਹੈ, ਜਿਸ ਦੇ ਵਿੱਚ ਨੌਕਰ ਦਾ ਸਹੀ ਪੁਲਿੰਗ ਸ਼ਬਦ ਦੱਸਣਾ ਤੇ ਇਹ ਆ ਜਾਏਗਾ ਜੀ ਨੌਕਰਾਨੀ। ਇਸ ਦਾ ਆਨਸਰ ਆ ਜਾਏਗਾ, ਨੌਕਰ ਦਾ ਪੁਲਿੰਗ ਆ ਜਾਏਗਾ ਨੌਕਰਾਨੀ। ਸੀਤਾ ਬਹੁਤ ਸੁਰੀਲਾ ਗਾਉਂਦੀ ਹੈ ਵਾਕ ਦੇ ਵਿੱਚੋਂ ਕਿਰਿਆ ਵਿਸ਼ੇਸ਼ਣ ਦੱਸਣਾ ਤੇ ਆ ਜਾਏਗਾ ਜੀ ਸੁਰੀਲਾ। ਬੀਤੇ ਚੁੱਕੇ ਸਮੇਂ ਦਾ ਜਿਹੜਾ ਗਿਆਨ ਹੈ, ਗਿਆਨ ਕਰਵਾਉਣ ਵਾਲੀ ਕਿਰਿਆ ਨੂੰ ਕੀ ਕਿਹਾ ਜਾਂਦਾ? ਜਿਹੜਾ ਸਮਾਂ ਬੀਤ ਚੁੱਕੇ ਦਾ ਹੁੰਦਾ, ਉਹਨੂੰ ਅਸੀਂ ਕਹਿੰਦੇ ਜੀ ਭੂਤਕਾਲ। ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਕੁਐਸਚਨ ਨੰਬਰ ਆ ਗਿਆ ਸਾਡੇ ਕੋਲ ਜੀ 36, ਜਿਸ ਦੇ ਵਿੱਚ ਹੈ ਕਿ ਬੱਚਾ ਪਤੰਗ ਉਡਾਉਂਦਾ ਹੈ ਵਾਕ ਕਿਹੜੇ ਕਾਲ ਦੇ ਨਾਲ ਸੰਬੰਧ ਹੈ? ਉਡਾਉਂਦਾ ਹੈ ਤੇ ਇਸ ਦਾ ਆ ਜਾਏਗਾ ਜੀ ਵਰਤਮਾਨ ਕਾਲ, ਆਪਸ਼ਨ ਸੈਕੰਡ ਇਸ ਦਾ ਰਾਈਟ ਆਨਸਰ ਆ ਜਾਏਗਾ, ਵਰਤਮਾਨ ਕਾਲ। ਨੈਕਸਟ ਕੁਐਸਚਨ ਹੈ, ਤਰੱਕੀ ਸ਼ਬਦ ਦਾ ਸਮਾਨਾਰਥਕ ਸ਼ਬਦ ਦੱਸਣਾ ਤੁਸੀਂ, ਉੱਨਤੀ। ਨੈਕਸਟ ਕੁਐਸਚਨ ਹੈ, ਵਾਲ ਵਿੰਗਾ ਨਾ ਹੋਣਾ ਜਿਹੜਾ ਮੁਹਾਵਰਾ ਹੈ, ਇਸ ਦਾ ਸਹੀ ਅਰਥ ਚੁਣੋ, ਕੋਈ ਨੁਕਸਾਨ ਨਾ ਹੋਣਾ। ਸੀਤਾ ਗਰੀਬ ਹੈ ਪਰ ਉਹ ਬੇਈਮਾਨ ਨਹੀਂ ਹੈ ਵਾਕ ਵਿੱਚ ਯੋਜਕ ਚੁਣੋ ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਪਰ। ਦੋ ਵਾਕਾਂ ਨੂੰ ਜਿਹੜਾ ਸ਼ਬਦ ਜੋੜਦਾ ਹੈ, ਉਹਨੂੰ ਅਸੀਂ ਯੋਜਕ ਕਹਿੰਦੇ ਹਾਂ। ਸੀਤਾ ਗਰੀਬ ਹੈ, ਉਹ ਬੇਈਮਾਨ ਨਹੀਂ ਹੈ, ਵਿੱਚ ਲੱਗਿਆ ਪਰ। ਉਸ ਤੋਂ ਬਾਅਦ ਕੁਐਸਚਨ ਨੰਬਰ ਆ ਗਿਆ ਜੀ ਸਾਡੇ ਕੋਲ 40, ਜਿਸ ਦੇ ਵਿੱਚ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਰਥ ਪੱਖੋਂ ਠੀਕ ਨਹੀਂ ਹੈ? ਪੁਰਸਕਾਰ, ਰਾਜਧਾਨੀ, ਮੁਲਾਕਾਤ ਤੇ ਸਟੇਡੀਅਮ। ਸਟੇਡੀਅਮ ਗਲਤ ਲਿਖਿਆ, ਸਟਾਡੀਅਮ ਲਿਖਿਆ ਗਿਆ, ਇਹ ਠੀਕ ਨਹੀਂ ਹੈ। ਉਸ ਤੋਂ ਬਾਅਦ ਕੁਐਸਚਨ ਨੰਬਰ 41 ਹੈ, ਜਿਸ ਦੇ ਵਿੱਚ ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਲੱਭੋ, ਜਿਸ ਤਰ੍ਹਾਂ ਮਿਹਨਤ, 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 ਸਹੀ ਸ਼ਬਦ ਕਿਹੜਾ ਲਿਖਿਆ? ਮਿਹਨਤ ਇਹ ਲਿਖਿਆ ਜੀ। ਉਸ ਤੋਂ ਬਾਅਦ ਉੱਤਰ ਸ਼ਬਦ ਦੇ ਬਹੁ ਅਰਥਕ ਸ਼ਬਦ ਹੋਣਗੇ। ਕੁਐਸਚਨ ਨੰਬਰ 42, ਜਵਾਬ, ਸਰੀਰਕ ਜੋੜ ਦਾ ਉਤਰਨਾ, ਦਿਸ਼ਾ, ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਉਪਰੋਕਤ ਸਾਰੇ। ਉਸ ਤੋਂ ਬਾਅਦ ਕੁਐਸਚਨ ਨੰਬਰ 43 ਹੈ, ਜਿਸ ਦੇ ਵਿੱਚ ਹੈ ਕਿ ਢਿੱਡ ਵਿੱਚ ਚੂਹੇ ਨੱਚਣਾ ਮੁਹਾਵਰੇ ਦਾ ਜਿਹੜਾ ਸਹੀ ਅਰਥ ਕੀ ਹੋਏਗਾ? ਬਹੁਤ ਭੁੱਖ ਲੱਗਣਾ। ਉਸ ਤੋਂ ਬਾਅਦ ਕੁਐਸਚਨ ਨੰਬਰ ਆ ਗਿਆ ਜੀ 44। ਕੁਐਸਚਨ ਨੰਬਰ 44 ਹੈ, ਜਿਸ ਦੇ ਵਿੱਚ ਹੈ ਕਿ ਅਸਮਾਨ ਤੋਂ ਡਿੱਗੀ ਖਜੂਰ ਤੇ ਅਟਕੀ ਅਖਾਣ ਕਦੋਂ ਵਰਤਿਆ ਜਾਂਦਾ ਹੈ? ਜਦੋਂ ਇੱਕ ਮੁਸੀਬਤ ਵਿੱਚੋਂ ਨਿਕਲ ਕੇ ਦੂਜੀ ਮੁਸੀਬਤ ਵਿੱਚ ਫਸ ਜਾਣਾ, ਇਸ ਦਾ ਰਾਈਟ ਆਨਸਰ ਹੈ। ਉਸ ਤੋਂ ਬਾਅਦ ਕੁਐਸਚਨ ਨੰਬਰ 45 ਆ ਗਿਆ, ਜਿਸ ਦੇ ਵਿੱਚ ਹੈ ਕਿ ਲੋਹੜਾ ਸ਼ਬਦ ਦਾ ਸਮਾਨਾਰਥਕ ਸ਼ਬਦ ਕੀ ਹੈ? ਕਹਿਰ, ਗਜ਼ਬ, ਜ਼ਿਆਦਤੀ, ਉਪਰੋਕਤ ਸਾਰੇ ਹੀ, ਇਹ ਇਸ ਦਾ ਰਾਈਟ ਆਨਸਰ ਆ ਜਾਏਗਾ। ਉਸ ਤੋਂ ਬਾਅਦ ਕੁਐਸਚਨ ਨੰਬਰ 46 ਹੈ, ਜਿਸ ਦੇ ਵਿੱਚ ਖੇੜਾ ਸ਼ਬਦ ਦਾ ਜਿਹੜਾ ਸਮਾਨਾਰਥਕ ਸ਼ਬਦ ਦੱਸਣਾ ਤੇ ਇਹਦਾ ਆ ਜਾਏਗਾ ਜੀ ਖੁਸ਼ੀ। ਸਦੀ ਸ਼ਬਦ ਦਾ ਅਰਥ ਕੀ ਹੈ? ਤੇ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਏਗਾ ਜੀ 100 ਸਾਲ।
ਉਸ ਤੋਂ ਬਾਅਦ ਕੁਐਸਚਨ ਨੰਬਰ 48 ਹੈ, ਜਿਸ ਦੇ ਵਿੱਚ ਹੈ ਕਿ ਗੁਰਮੁਖੀ ਲਿਪੀ ਦਾ ਜਿਹੜਾ ਦੂਜਾ ਨਾਂ ਕੀ ਹੈ? ਇਹ ਆ ਜਾਏਗਾ ਜੀ 35। ਔਰ ਉਸ ਤੋਂ ਬਾਅਦ ਕੁਐਸਚਨ ਨੰਬਰ ਆ ਗਿਆ ਜੀ ਤੁਹਾਡੇ ਕੋਲ 49, ਜਿਸ ਦੇ ਵਿੱਚ ਕਿ ਨਾਸਿਕ ਸ਼ਬਦ, ਨਾਸਿਕ ਧੁਨੀਆਂ ਨੂੰ ਪ੍ਰਗਟ ਕਰਨ ਵਾਲੇ ਜਿਹੜੇ ਪੰਜ ਅੱਖਰ ਹੈ, ਉਹ ਦੱਸਣੇ ਆ ਤੁਸੀਂ, ਤੇ ਇਸ ਦਾ ਰਾਈਟ ਆਨਸਰ ਜਿਹੜੇ ਕਿ ਨੱਕ ਵਿੱਚੋਂ ਜਿਨ੍ਹਾਂ ਦੀ ਆਵਾਜ਼ ਆਉਂਦੀ ਹੈ। ਉਸ ਤੋਂ ਬਾਅਦ ਨੈਕਸਟ ਕੁਐਸਚਨ ਆ ਗਿਆ ਸਾਡੇ ਕੋਲ, ਲਾਸਟ ਕੁਐਸਚਨ ਆ ਗਿਆ ਕੁਐਸਚਨ ਨੰਬਰ 50, ਜਿਸ ਦੇ ਵਿੱਚ ਹੈ ਕਿ ਘਰ ਵਿੱਚ ਸਭ ਤੋਂ ਪਹਿਲਾਂ ਜਨਮੇ ਪੁੱਤਰ ਤੇ ਧੀ ਦੇ ਲਈ ਵਰਤਿਆ ਜਾਣ ਵਾਲਾ ਸ਼ਬਦ ਹੈ ਪਲੇਠਾ, ਪਲੇਠੀ, ਜੇਠਾ, ਜੇਠੀ, ਊੜਾ, ਐੜਾ, ਦੋਵੇਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ, ਤੇ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਆਪਸ਼ਨ ਸੈਕੰਡ। ਤੋ ਇਸ ਪੈਟਰਨ ਦੇ ਨਾਲ ਤੁਹਾਡਾ ਜਿਹੜਾ ਪਹਿਲਾ ਪੇਪਰ ਪੰਜਾਬੀ ਲੈਂਗੁਏਜ ਦਾ ਹੋਣਾ, ਇਸ ਤਰ੍ਹਾਂ ਦੇ ਕੁਐਸਚਨ ਹੋਣਗੇ ਔਰ ਤੁਸੀਂ ਆਪਣੀ ਜਿਹੜੀ ਤਿਆਰੀ ਹੈ ਇਸ ਢੰਗ ਦੇ ਨਾਲ ਕਰਨੀ ਹੈ, ਜਿਸ ਤਰ੍ਹਾਂ ਇੱਕ ਪੇਪਰ ਦਾ ਪੈਟਰਨ ਅਸੀਂ ਡਿਸਕਸ ਕੀਤਾ ਹੈ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਜੈ ਹਿੰਦ।